ਦੇਖੀ ਜਾਓ। ਭਗਤ ਫਰੀਦ ਸਾਹਿਬ ਕਹਿੰਦੇ, ਮੈਨੂੰ ਦੁੱਖ ਦਾ ਪਤਾ ਲੱਗਾ। ਫਰੀਦ, ਤੁਹਾਨੂੰ ਕਿਵੇਂ ਪਤਾ ਲੱਗਾ? ਤੁਸੀਂ ਕੋਈ ਗੱਲ ਸੁਣਾਓ ਕੋਈ ਆਪਣੀ, ਤੁਹਾਨੂੰ ਦੁੱਖ ਦਾ ਪਤਾ ਲੱਗਾ। ਫਰੀਦ ਸਾਹਿਬ ਕਹਿੰਦੇ, ਮੈਨੂੰ ਦੁੱਖ ਦਾ ਪਤਾ ਲੱਗਾ। ਤੇ ਫਰੀਦ ਸਾਹਿਬ ਨੇ ਬੜੇ ਹੀ ਪਿਆਰ ਦੇ ਨਾਲ ਲਿਖਿਆ ਬਾਣੀ ਦੇ ਅੰਦਰ, ਕਹਿੰਦੇ, ਫਰੀਦਾ ਰਾਤੀ ਵਡੀਆਂ ਧੁਖ ਧੁਖ ਉਠਨ ਪਾਸ। ਹੁਣ ਧਿਆਨ ਦਿਓ, ਜਿਹੜਾ ਬੰਦਾ ਦੁਖੀ ਹੁੰਦਾ ਨਾ, ਉਹਦੇ ਲਈ ਸਮਾਂ ਕੱਢਣਾ ਬੜਾ ਔਖਾ ਹੁੰਦਾ। ਸੌਖਾ ਬੰਦਾ ਸੁੱਤਾ ਝੱਟ ਰਾਤ ਲੰਘ ਜਾਂਦੀ, ਦੁਖੀ ਦੀ ਰਾਤ ਨਹੀਂ ਲੰਘਦੀ। ਫਰੀਦ ਸਾਹਿਬਣ ਕਹਿੰਦੇ, ਫਰੀਦਾ ਰਾਤੀ ਵਡੀਆਂ ਧੁਖ ਧੁਖ ਉਠਨ ਪਾਸ। ਕਹਿੰਦੇ ਜਿਹੜੀ ਰਾਤਾਂ ਮੈਂ ਗੁਜ਼ਾਰਦਾ ਤੇ ਵੱਡੀਆਂ ਬੜੀਆਂ ਹੋ ਗਈਆਂ। ਕਦੋਂ ਦੀਆਂ? ਜਦੋਂ ਦਾ ਦੁੱਖ ਦਾ ਪਤਾ ਲੱਗਾ, ਜਦੋਂ ਤੇਰੇ ਤੋਂ ਵਿਛੋੜੇ ਦਾ ਪਤਾ ਲੱਗਾ, ਸੰਸਾਰ ਦੁੱਖ ਲੱਗਣ ਲੱਗਾ ਏ, ਸਭ ਪਦਾਰਥ ਦੁੱਖ ਦਿਸੇ ਨੇ। ਕਹਿੰਦਾ ਉਦੋਂ ਦਾ ਤਾਂ ਸਮਾਂ ਲੰਘਦਾ ਹੀ ਨਹੀਂ। ਧੁਖ ਧੁਖ ਉਠਣ ਪਾਸ, ਕਹਿੰਦਾ ਪਾਸੇ ਧੁਖਣ ਡਏ ਨੇ, ਕਹਿੰਦਾ ਭਾਵ ਸਰੀਰ ਦੁਖਣ ਡਿਆ ਹੈ। ਤੇ ਅੱਗੋਂ ਕੀ ਕਹਿੰਦੇ? ਕਹਿੰਦੇ ਧ੍ਰਿਗ ਤਿਨ੍ਹਾਂ ਦਾ ਜੀਵਿਆ ਜਿਨ੍ਹਾਂ ਵਿਡਾਣੀ ਆਸ। ਕਹਿੰਦੇ ਉਹਨਾਂ ਦਾ ਜ਼ਿੰਦਗੀ, ਉਹਨਾਂ ਦਾ ਜੀਵਨ ਲਾਹਨਤ ਆ, ਜਿਨ੍ਹਾਂ ਨੂੰ ਅਜੇ ਵੀ ਬੇਗਾਨੀ ਆਸ ਆ, ਰੱਬ ਨੂੰ ਛੱਡ ਕੇ, ਪਰਮਾਤਮਾ ਨੂੰ ਛੱਡ ਕੇ, ਉਸ ਦੁੱਖ ਨੂੰ ਛੱਡ ਕੇ ਤੇ ਸੰਸਾਰ ਦੀਆਂ ਆਸਾਂ ਲਾ ਕੇ ਬੈਠੇ ਨੇ, ਆਹ ਵੀ ਮਿਲ ਜਾਏ, ਆਹ ਵੀ ਮਿਲ ਜਾਏ। ਕਹਿੰਦੇ ਨੇ ਜ਼ਿੰਦਗੀ ਲਾਹਨਤਾਂ ਭਰੀ ਹੈ, ਮੈਨੂੰ ਤੇ ਹੁਣ ਸਮਝ ਲੱਗੀ ਹੈ, ਮੇਰੀ ਤੇ ਜ਼ਿੰਦਗੀ ਲੰਘਣ ਨਹੀਂ ਡਈ। ਇਹ ਬੜੇ ਖੁਸ਼ ਫਿਰਨ ਡਏ ਨੇ। ਗੱਲ ਸੱਚ ਜੇ, ਰੱਬ ਦੀ ਯਾਦ ਨਾ ਆਵੇ ਨਾ, ਬੜੇ ਖੁਸ਼ ਹੋਈਦਾ। ਰੱਬ ਦੀ ਯਾਦ ਆ ਜੇ, ਬੜੇ ਦੁਖੀ ਹੋਈਦਾ। ਕਿਵੇਂ? ਬੱਚਾ ਬਾਹਰ ਗਿਆ ਤੁਹਾਡਾ, ਬੱਚਾ ਬਾਹਰ ਗਿਆ ਤੁਹਾਡਾ, ਬੜਾ ਖੁਸ਼ ਹੈ, ਬੜਾ ਖੁਸ਼ ਹੈ, ਯਾਰਾਂ ਦੋਸਤਾਂ ਦੇ ਨਾਲ ਹੱਸਦਾ ਹੈ, ਖੇਡਦਾ ਹੈ, ਪਾਰਟੀਆਂ ਕਰਦਾ ਫਿਰਦਾ ਹੈ, ਬੜੇ ਆਨੰਦ ਮਾਣਦਾ ਫਿਰਦਾ ਹੈ। 2-4 ਮਹੀਨੇ ਲੰਘ ਗਏ। ਇੱਕ ਦਿਨ ਯਾਰ ਦੋਸਤ ਲਾਗੇ ਬੈਠੇ ਤੇ ਰੋਣ ਡਿਆ। ਉਹ ਯਾਰ ਦੋਸਤ ਪੁੱਛਦੇ ਆ, ਯਾਰ ਗੱਲ ਸੁਣ, ਉਹ ਤੂੰ ਹੀ ਤੇ ਸਾਨੂੰ ਇੰਨਾ ਹਸਾਉਣਾ ਆ, ਹੈਂ? ਉਹ ਤੂੰ ਤੇ ਐਡਾ ਖੁਸ਼ ਦਿਲ ਬੰਦਾ, ਤੂੰ ਰੋ ਪਿਆ ਅੱਜ, ਕੀ ਗੱਲ ਹੋ ਗਈ? ਉਹ ਠੀਕ ਤੇ ਹੈਗਾ, ਕੋਈ ਸੱਟ ਪਿੱਟ ਤੇ ਨੀ ਲੱਗੀ? ਅੱਗੋਂ ਹੱਸ ਕੇ ਕਹਿੰਦਾ, ਨਾ ਸੱਟ ਲੱਗੀ ਏ, ਨਾ ਪਿੱਟ ਲੱਗੀ ਏ। ਕਹਿੰਦਾ ਹੋਇਆ ਕੀ? ਕਹਿੰਦਾ ਮਾਂ ਪਿਓ ਦੀ ਯਾਦ ਆਈ ਏ। ਅੱਜ ਮਾਂ ਪਿਓ ਦੀ ਯਾਦ ਨੇ ਦੁੱਖ ਪ੍ਰਗਟ ਕਰ ਦਿੱਤਾ ਹੈ। ਜਿੰਨਾ ਚਿਰ ਮਾਂ ਪਿਓ ਦੀ ਯਾਦ ਨਹੀਂ ਆਈ ਸੀ, ਬੜਾ ਖੁਸ਼ ਸੀ। ਤੁਸੀਂ ਵੀ ਸੰਸਾਰ ਦੇ ਖੁਸ਼ ਹੋ ਕਿਉਂਕਿ ਪਰਮਾਤਮਾ ਦੀ ਯਾਦ ਨਹੀਂ ਆਉਂਦੀ। ਜਿੱਦਾਂ ਤੁਹਾਨੂੰ ਆਪਣੇ ਮਾਂ ਪਿਓ ਦੀ, ਆਪਣੇ ਪਰਿਵਾਰ ਦੀ, ਕਿਉਂਕਿ ਅਸਲੀ ਮਾਂ ਪਿਓ ਤੁਹਾਡਾ ਕੌਣ ਹੈ? ਪਰਮਾਤਮਾ। ਪਰਿਵਾਰ ਕਿੱਥੇ ਹੈ? ਪਰਮਾਤਮਾ। ਜਿੱਦਣ ਉਹਦੀ ਯਾਦ ਆ ਗਈ ਨਾ, ਉਦੋਂ ਤੁਹਾਨੂੰ ਵੀ ਦੁੱਖ ਮਹਿਸੂਸ ਹੋਵੇਗਾ। ਉਸ ਤੋਂ ਪਹਿਲਾਂ ਨਹੀਂ ਹੋਣਾ, ਉਸ ਤੋਂ ਪਹਿਲਾਂ ਨਹੀਂ ਹੋਣਾ। ਤੇ ਗੁਰੂ ਸਾਹਿਬ ਸਮਝਾਉਂਦੇ ਪਏ ਆ।